ਅੱਜ ਮੇਰੀ ਕਿਊਟ ਜਿਹੀ ਧੀ ਦਾ ਜਨਮ ਦਿਨ ਆ। ਸਭ ਤੋਂ ਪਹਿਲਾਂ HAPPY BIRTHDAY MYRA। ਤੈਨੂੰ ਪਤਾ ਮਾਇਰੂ, ਟਾਈਮ ਦਾ ਪਤਾ ਹੀ ਨਹੀਂ ਲੱਗਿਆ ਕਿਵੇਂ ਨਿਕਲ ਗਿਆ। ਅੱਜ ਮੈਂ ਤੈਨੂੰ ਜਦੋਂ ਆਪਣੇ ਨਾਲ ਖੜਿਆਂ ਦੇਖਦੀ ਆ ਨਾ, ਤੂੰ ਮੇਰੇ ਜਿੱਡੀ ਹੋ ਚੁੱਕੀ ਆ ਤੇ ਮੈਨੂੰ ਯਕੀਨ ਹੀ ਨਹੀਂ ਆਉਂਦਾ ਕਿ ਤੂੰ ਉਹੀ ਛੋਟਾ ਜਿਹਾ ਬੱਚਾ ਜੋ ਅੱਜ ਤੋਂ ਗਿਆਰਾਂ ਸਾਲ ਪਹਿਲਾਂ ਮੇਰੀ ਜ਼ਿੰਦਗੀ 'ਚ ਆਇਆ ਸੀ ਤੇ ਮੈਨੂੰ ਪਹਿਲੀ ਵਾਰ ਮਾਂ ਹੋਣ ਦਾ ਅਹਿਸਾਸ ਦਿਵਾਇਆ ਸੀ ਤੂੰ। ਤੈਨੂੰ ਪਤਾ, ਤੈਨੂੰ ਮਿਲਣ ਦੀ ਇੰਨੀ ਕਾਹਲੀ ਸੀ ਤੇਰੀ ਮਾਂ ਨੂੰ, ਮੇਰਾ ਪਹਿਲਾ ਬੱਚਾ ਜਿਹਾ ਸੀ ਤੂੰ। ਐਂਡ ਤੇ ਨਾ ਇੱਕ ਇੱਕ ਦਿਨ ਗਿਣ ਕੇ ਕੱਢਿਆ ਸੀ ਤੇਰੀ ਮਾਂ ਨੇ। ਪਰ ਤੂੰ ਮੇਰੀ ਭਦਰਾਂ ਕੌਰ, ਤੂੰ ਡਿਸਾਈਡ ਕੀਤਾ ਕਿ ਤੂੰ ਦੋ ਵੀਕ ਉੱਪਰ ਆਏਂਗੀ, ਸੋ ਤੂੰ ਬਿਆਲੀ ਵੀਕ ਤੇ ਆਈ ਸੀ ਮੇਰੇ ਕੋਲ। ਚਾਹੇ ਮੇਰਾ ਸਿਜ਼ੇਰੀਅਨ ਹੋਇਆ ਸੀ ਤੇ ਥੋੜਾ ਪੇਨਫੁਲ ਤੇ ਅਨਕੰਫਰਟੇਬਲ ਵੀ ਸੀ, ਪਰ ਜਦੋਂ ਮੈਂ ਤੈਨੂੰ ਗੋਲੂ ਪੋਲੂ ਜੀ ਨੂੰ ਪਹਿਲੀ ਵਾਰ ਚੱਕਿਆ ਸੀ ਨਾ, ਮੈਂ ਸਾਰੇ ਦੁੱਖ ਭੁੱਲ ਗਈ ਸੀ। ਮੈਨੂੰ ਲੱਗਿਆ ਸੀ ਕਿ ਮੈਂ ਦੁਨੀਆ ਦੀ ਸਭ ਤੋਂ ਖੁਸ਼ਨਸੀਬ ਔਰਤ ਹਾਂ। ਤੈਨੂੰ ਵੱਡਾ ਕਰਦਿਆਂ ਕਰਦਿਆਂ ਇੰਨਾ ਕੁਝ ਸਿੱਖਿਆ ਜ਼ਿੰਦਗੀ ਦੇ ਵਿੱਚ। ਮੈਨੂੰ ਯਾਦ ਹੈ ਤੂੰ ਕੁਝ ਕੁ ਮਹੀਨਿਆਂ ਦੀ ਸੀ, ਤੈਨੂੰ ਨਾ ਬਹੁਤ ਜ਼ਬਰਦਸਤ ਫਲੂ ਹੋਇਆ ਸੀ, ਤੇਰਾ ਨੱਕ ਬੰਦ ਸੀ, ਮੂੰਹ ਥਾਈਂ ਦੀ ਸਾਹ ਲੈਂਦੀ ਸੀ ਤੇ ਮੈਂ ਨਾ ਤੈਨੂੰ ਸਾਰੀ ਰਾਤ ਆਪਣੀ ਬਾਂਹ ਤੇ ਪਾਇਆ ਸੀ ਤਾਂ ਕਿ ਤੈਨੂੰ ਸਾਹ ਆਉਂਦਾ ਰਵੇ। ਤੇ ਸਾਰੀ ਰਾਤ ਮੈਂ ਸੁੱਤੀ ਨਹੀਂ ਸੀ ਕਿਉਂਕਿ ਮੈਂ ਚੈੱਕ ਕਰਦੀ ਸੀ ਕਿ ਤੈਨੂੰ ਸਾਹ ਆ ਰਿਹਾ ਕਿ ਨਹੀਂ, ਕਿਉਂਕਿ ਤੂੰ ਆਪਣੀ ਮਾਂ ਦੀ ਸਭ ਤੋਂ ਕੀਮਤੀ ਚੀਜ਼ ਸੀ ਤੇ ਅੱਜ ਵੀ ਆ। ਤੈਨੂੰ ਛੋਟੇ ਹੁੰਦਿਆਂ ਤੋਂ ਲੈ ਕੇ ਇੰਨੇ ਚਾਅ ਨਾਲ ਤਿਆਰ ਕੀਤਾ ਨਾ ਮੈਂ, ਹਮੇਸ਼ਾ ਇਹ ਸੋਚਣਾ ਕਿ ਡਰੈਸ ਨਾਲ ਕੀ ਮੈਚ ਹੋਊਗਾ, ਕਿਹੜੀ ਗੁੱਤ ਕਰਨੀ ਆ, ਅੱਜ ਫਰੈਂਚ ਗੁੱਤ ਕਰਨੀ ਆ, ਅੱਜ ਆਹ ਕਰਨਾ ਉਹ ਕਰਨਾ, ਸਾਰੇ ਸ਼ੌਂਕ ਪੂਰੇ ਕੀਤੇ ਆ ਤੇਰੇ ਨਾਲ ਤੇਰੀ ਮਾਂ ਨੇ। ਇੱਕ ਹੋਰ ਕਿੱਸਾ ਮੈਂ ਤੈਨੂੰ ਦੱਸਾਂ, ਜਦੋਂ ਮੈਂ ਤੈਨੂੰ ਚਾਈਲਡ ਕੇਅਰ ਛੱਡਣ ਜਾਂਦੀ ਸੀ ਨਾ ਸੁਬਾਹ ਛੇ ਸਾਢੇ ਛੇ ਵਜੇ, ਕਿਉਂਕਿ ਮੇਰੀ ਜੌਬ ਅਰਲੀ ਸਟਾਰਟ ਹੁੰਦੀ ਸੀ, ਤੇ ਮੈਂ ਤੈਨੂੰ ਇੰਨਾ ਸੋਹਣਾ ਤਿਆਰ ਕਰਕੇ ਭੇਜਦੀ ਸੀ ਨਾ ਉਸ ਟਾਈਮ ਤੇ ਵੀ, ਤੇ ਉਹ ਚਾਈਲਡ ਕੇਅਰ ਵਾਲੀਆਂ ਕੁੜੀਆਂ ਨੇ ਕਹਿਣਾ ਕਿ ਤੁਹਾਡੇ ਕੋਲ ਸੁਬਾਹ ਸੁਬਾਹ ਇੰਨਾ ਟਾਈਮ ਹੁੰਦਾ ਕਿ ਤੁਸੀਂ ਆਪਣੇ ਬੱਚੇ ਦੇ ਇੰਨੀਆਂ ਸੋਹਣੀਆਂ ਫਰੈਂਚ ਗੁੱਤਾਂ ਕਰਦੇ ਹੋ, ਕਦੇ ਕਰਾਊਨ ਤੇ ਬਰੇਡ ਕਰਕੇ ਲੈ ਕੇ ਆਉਂਦੇ ਹੋ। ਮੈਂ ਚਾਹੇ ਰੁਲੀ ਪੁਲੀ ਜਾਣਾ, ਮੈਂ ਉਹਨਾਂ ਨੂੰ ਕਹਿਣਾ ਹਾਂ ਮੇਰੇ ਕੋਲ ਇੰਨਾ ਟਾਈਮ ਹੁੰਦਾ। ਇੱਕ ਹੋਰ ਕਿੱਸਾ ਸ਼ੇਅਰ ਕਰ ਰਹੀ ਹਾਂ ਹੁਣ ਤੇਰੇ ਨਾਲ, ਕਿਉਂਕਿ ਤੂੰ ਥੋੜੀ ਵੱਡੀ ਹੋ ਚੁੱਕੀ ਹੈ ਤੇ ਤੈਨੂੰ ਸਮਝ ਆ। ਤੈਨੂੰ ਪਤਾ ਜਦੋਂ ਤੇਰਾ ਜਨਮ ਹੋਇਆ ਸੀ ਨਾ, ਮੈਂ ਤੈਨੂੰ ਦੱਸਿਆ ਮੈਂ ਬਹੁਤ ਖੁਸ਼ ਸੀ, ਪਰ ਜਿਵੇਂ ਜਿਵੇਂ ਨਾ ਰਿਸ਼ਤੇਦਾਰਾਂ ਦੇ ਫੋਨ ਆਏ ਤੇ ਮੈਨੂੰ ਲੱਗਿਆ ਕਿ ਉਹਨਾਂ ਨੇ ਵਧਾਈਆਂ ਦੀ ਜਗ੍ਹਾ ਤੇ ਅਫਸੋਸ ਕਰਨਾ ਸ਼ੁਰੂ ਕਰਤਾ, ਕਿਉਂਕਿ ਮੇਰੇ ਘਰੇ ਇੱਕ ਕੁੜੀ ਨੇ ਜਨਮ ਲਿਆ ਸੀ। ਅੱਜ ਵੀ ਇੱਕ ਔਰਤ ਦੇ ਸ਼ਬਦ ਨਾ, ਜਿਹਨੇ ਮੈਨੂੰ ਉਸ ਟਾਈਮ ਫੋਨ ਕੀਤਾ ਸੀ, ਮੇਰੇ ਕੰਨਾਂ ਦੇ ਵਿੱਚ ਉਵੇਂ ਹੀ ਮੈਨੂੰ ਸੁਣਦੇ ਨੇ। ਉਹਨੇ ਮੈਨੂੰ ਫੋਨ ਕਰਕੇ ਵਧਾਈ ਦੇਣ ਦੀ ਜਗ੍ਹਾ ਇਹ ਕਿਹਾ ਸੀ ਕਿ ਰੱਬ ਨੇ ਨਾ ਪਿੱਛੋਂ ਤੇਰੇ ਮਾਪਿਓ ਨੂੰ ਘਾਟ ਰੱਖੀ ਸੀ, ਹੁਣ ਤਾਂ ਇੱਕ ਮੁੰਡਾ ਦੇ ਦਿੰਦਾ ਤੁਹਾਨੂੰ। ਉਸ ਟਾਈਮ ਇਹ ਗੱਲ ਸੁਣ ਕੇ ਮੈਨੂੰ ਖਿਝ ਵੀ ਆਈ ਤੇ ਮੈਂ ਸੁੰਨ ਵੀ ਹੋ ਗਈ ਸੀ, ਪਰ ਮੈਂ ਕੁਛ ਕਿਹਾ ਨਹੀਂ ਅੱਗੋਂ, ਕਿਉਂਕਿ ਅਕਸਰ ਕੁੜੀਆਂ ਨੂੰ ਕਹਿ ਦਿੰਦੇ ਆ ਕਿ ਇਹ ਮੂੰਹ ਫੱਟ ਆ, ਇਹਨੂੰ ਬੋਲਣ ਦਾ ਨਹੀਂ ਪਤਾ। ਇਸ ਕਰਕੇ ਉਸ ਟਾਈਮ ਤੇ ਚੁੱਪ ਰਹਿਣਾ ਹੀ ਠੀਕ ਸੀ। ਪਰ ਮੈਂ ਬਾਅਦ 'ਚ ਬਹੁਤ ਵਾਰ ਸੋਚਿਆ ਇਸ ਗੱਲ ਬਾਰੇ ਤੇ ਮੈਂ ਸੋਚਿਆ ਕਿ ਤੇਰੇ ਨਾਨਾ ਨਾਨੀ ਨੇ ਤਾਂ ਕਦੇ ਵੀ ਇਹ ਚੀਜ਼ ਸਾਨੂੰ ਫੀਲ ਹੀ ਨਹੀਂ ਕਰਵਾਈ ਤੇ ਲੋਕਾਂ ਨੂੰ ਇਸ ਚੀਜ਼ ਤੋਂ ਜ਼ਿਆਦਾ ਪ੍ਰੋਬਲਮ ਸੀ। ਇਹ ਸਾਰੀਆਂ ਗੱਲਾਂ ਸੁਣਨ ਦੇ ਬਾਵਜੂਦ ਵੀ ਮੇਰਾ ਪਿਆਰ ਤੇਰੇ ਲਈ ਘਟਿਆ ਨਹੀਂ ਸੀ, ਬਲਕਿ ਵਧਿਆ ਸੀ। ਮੈਨੂੰ ਪਤਾ ਤੂੰ ਬਹੁਤ ਫਿਲਮਾਂ 'ਚ ਦੇਖ ਕੇ ਵੀ ਮੈਨੂੰ ਕਈ ਵਾਰ ਪੁੱਛਿਆ ਕਿ ਮਾਂ ਕੁੜੀਆਂ ਦੇ ਨਾਲ ਇਦਾਂ ਕਿਉਂ ਹੁੰਦਾ ਸੀ ਤੇ ਪੁਰਾਣੀਆਂ ਬੀਬੀਆਂ ਕਿੰਨੀਆਂ ਮਾੜੀਆਂ ਸੀ। ਮੈਂ ਤੈਨੂੰ ਹਮੇਸ਼ਾ ਕਹਿੰਦੀ ਸੀ ਕਿ ਬੱਚੇ ਸਾਰੇ ਤਰ੍ਹਾਂ ਦੇ ਲੋਕ ਹੁੰਦੇ ਨੇ, ਚੰਗੇ ਵੀ ਹੁੰਦੇ ਨੇ, ਮਾੜੇ ਵੀ ਹੁੰਦੇ ਨੇ, ਪਿਆਰ ਵੀ ਕਰਦੀਆਂ ਸੀ ਬਹੁਤ, ਪਰ ਹਾਂ ਲੋਕੀ ਬਹੁਤ ਸੁਣਾਉਂਦੀਆਂ ਵੀ ਸੀ ਉਹਨਾਂ ਟਾਈਮਾਂ ਤੇ। ਪਰ ਮੈਂ ਹਮੇਸ਼ਾ ਤੈਨੂੰ ਇੱਕੋ ਹੀ ਸੇਧ ਦਿੰਦੀ ਹੁੰਦੀ ਹਾਂ ਕਿ ਬੱਚੇ ਜੋ ਵੀ ਹੋ ਗਿਆ ਉਹ ਪੁਰਾਣੀ ਜਨਰੇਸ਼ਨ ਸੀ, ਸਾਡੀ ਜਨਰੇਸ਼ਨ ਨੇ ਬਹੁਤਿਆਂ ਨੇ ਇਹ ਚੀਜ਼ਾਂ ਨੂੰ ਸਫਰ ਕੀਤਾ।
ਤੇ ਆਪਾਂ ਕੋਸ਼ਿਸ਼ ਕਰਨੀ ਆ ਕਿ ਆਪਾਂ ਆਉਣ ਵਾਲੀਆਂ ਜਨਰੇਸ਼ਨਸ ਨੂੰ ਇਹ ਚੀਜ਼ ਨਾ ਦੇਖਣੀ ਪਵੇ। ਸਾਡੇ ਵਾਲੀ ਜਨਰੇਸ਼ਨ, ਅੱਗੇ ਤੁਹਾਡੇ ਵਾਲੀ ਜਨਰੇਸ਼ਨ, ਆਪਾਂ ਇਹ ਚੀਜ਼ ਨੂੰ ਖਤਮ ਕਰਨਾ। ਤੇ ਬਾਕੀ ਮੈਂ ਜਿੱਦਾਂ ਹਮੇਸ਼ਾ ਤੈਨੂੰ ਸਮਝਾਉਣੀ ਹੈ ਕਿ ਬੱਚੇ, ਪ੍ਰਮਾਤਮਾ ਨੇ ਇਹ ਚੀਜ਼ ਦੇ ਵਿੱਚ ਕਦੇ ਕੋਈ ਫਰਕ ਨਹੀਂ ਰੱਖਿਆ। ਇਹ ਹਮੇਸ਼ਾ ਪਹਿਲਾਂ ਤੋਂ ਤੈਅ ਹੁੰਦਾ ਪ੍ਰਮਾਤਮਾ ਵੱਲੋਂ। ਜਿਵੇਂ ਜਿਵੇਂ ਤੁਹਾਡੇ ਪੁਰਾਣੇ ਜਨਮਾਂ ਦੇ ਸੰਸਕਾਰ ਹੁੰਦੇ ਨੇ ਨਾ, ਉਵੇਂ ਉਵੇਂ ਤੁਹਾਡੀ ਰੂਹ ਜਿਹੜੀ ਆ, ਪ੍ਰਮਾਤਮਾ ਚੂਜ਼ ਕਰਦੇ ਨੇ ਕਿ ਉਹਨੂੰ ਕਿਸ ਤਰ੍ਹਾਂ ਦਾ ਐਕਸਪੀਰੀਅੰਸ ਇਸ ਜਨਮ 'ਚ ਹੋਣਾ ਚਾਹੀਦਾ। ਸੋ ਜਿੰਨੀ ਕੁ ਮੈਨੂੰ ਸੋਝੀ ਆ, ਇਨਸਾਨ ਦਾ ਇਸ ਚੀਜ਼ ਦੇ ਵਿੱਚ ਕੋਈ ਹੱਥ ਨਹੀਂ ਹੁੰਦਾ। ਪਰਮਾਤਮਾ ਨੇ ਆਲਰੇਡੀ ਤੈਅ ਕੀਤਾ ਹੁੰਦਾ ਕਿ ਤੁਸੀਂ ਕਿਸ ਤਰੀਕੇ ਨਾਲ ਜਨਮ ਲੈਣਾ, ਕੁੜੀ ਬਣ ਕੇ ਲੈਣਾ, ਮੁੰਡਾ ਬਣ ਕੇ ਲੈਣਾ। ਸੋ ਤੁਹਾਡੇ ਹੱਥ ਦੇ ਵਿੱਚ ਕੁਝ ਨਹੀਂ ਹੁੰਦਾ। ਅੱਗਿਓਂ ਆਪਾਂ ਇਨਸਾਨ ਆ ਨਾ ਜੋ, ਉਹੀ ਫਰਕ ਕਰਨਾ ਸ਼ੁਰੂ ਕਰ ਦਿੰਨੇ ਆ। ਸੋ ਬੇਟੇ, ਅੱਗੇ ਜਿਹੜੀਆਂ ਆਉਣਗੀਆਂ ਜਨਰੇਸ਼ਨਸ ਨਾ, ਉਹਨਾਂ ਦੇ ਵਿੱਚ ਆਪਾਂ ਇਹ ਫਰਕ ਨੂੰ ਖਤਮ ਕਰਨਾ, ਕਿਉਂਕਿ ਪ੍ਰਮਾਤਮਾ ਨੇ ਨਾ ਕੁੜੀ ਨੂੰ ਨੀਵਾਂ ਬਣਾਇਆ, ਨਾ ਮੁੰਡੇ ਨੂੰ ਉੱਚਾ ਬਣਾਇਆ। ਇਹ ਤਾਂ ਆਪਾਂ ਇਨਸਾਨ ਆ ਜਿਨ੍ਹਾਂ ਨੇ ਇਹ ਸਾਰਾ ਕੁਝ ਤੈਅ ਕੀਤਾ। ਇਹ ਗੱਲ ਮੈਂ ਤੈਨੂੰ ਅੱਜ ਵੀ ਦੱਸਣਾ ਚਾਹੁੰਦੀ ਆ ਤੇ ਆਪਣੀ ਰਹਿੰਦੀ ਜ਼ਿੰਦਗੀ ਤੱਕ ਮੈਂ ਤੈਨੂੰ ਇਹੀ ਗੱਲ ਕਹੂੰਗੀ ਕਿ ਤੂੰ ਮੇਰਾ ਪਹਿਲਾ ਬੱਚਾ, ਮੇਰੇ ਲਈ ਬਹੁਤ ਸਪੈਸ਼ਲ ਆ। ਮੈਂ ਪੂਰੀ ਕੋਸ਼ਿਸ਼ ਕਰਦੀ ਆ ਕਿ ਤੈਨੂੰ ਜਿਵੇਂ ਜਿਵੇਂ ਮੈਂ ਵੱਡਾ ਕਰ ਰਹੀ ਆ, ਤੇਰੇ 'ਚੋਂ ਸ਼ਾਂਤੀ ਉਹ ਠਰਮਾ ਪਾਵਾਂ, ਪਰ ਤੇਰੀ ਉਮਰ ਹੀ ਇਦਾਂ ਦੀ ਹੈ ਭਦਰਾ ਕੌਰ ਕਿ ਤੂੰ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦੀ। ਪਰ ਕੋਈ ਗੱਲ ਨਹੀਂ ਆ, ਮੈਂ ਹਮੇਸ਼ਾ ਤੇਰੇ ਨਾਲ ਆ ਬੱਚਾ। ਜ਼ਿੰਦਗੀ 'ਚ ਕਦੇ ਵੀ ਤੈਨੂੰ ਕਿਸੇ ਵੀ ਮੋੜ ਤੇ ਲੱਗੇ ਨਾ ਕਿ ਤੇਰੇ ਤੋਂ ਕੋਈ ਸਿਚੁਏਸ਼ਨ ਹੈਂਡਲ ਨਹੀਂ ਹੋ ਰਹੀ ਹੈ, ਤੂੰ ਕੱਲੀ ਪੈ ਗਈ ਆ, ਤਾਂ ਪਿੱਛੇ ਮੁੜ ਕੇ ਇੱਕ ਵਾਰ ਜ਼ਰੂਰ ਦੇਖੀ, ਤੈਨੂੰ ਤੇਰੀ ਮਾਂ ਉੱਥੇ ਖੜੀ ਮਿਲੂਗੀ। ਮਾਂ ਲਵ you ਗੁਗਲੋ ਪੁਗਲੋ ਜੀਏ, love you so much. Happy birthday ਸੋਹਣਿਆ, ਵਾਹਿਗੁਰੂ ਬਲੈਸ you.